ਉਹੀ ਕੰਮ ਹੋ ਗਿਆ ਬਾਈ, ਦੋਹੇ ਟਾਇਰ ਗਿਰ ਗਏ। ਲਓ ਜੀ ਬਾਈ, ਸਵੇਰੇ ਹੀ ਮੂੰਹ ਬਣਾਉਂਦੇ ਤੇ।
ਸੁੱਕੇ ਜੇ ਕੰਮ ਹੋ ਗਿਆ। ਕਹਿੰਦਾ ਗੰਨਾ ਲੱਦਣਾ ਚਾਹੀਦਾ ਖੇਤ ਮਾ ਢਾਈ ਸੌ ਕੁਆਂਟਲ ਮੱਕੀ ਦੀ, ਟਰਾਲਾ ਫੜ ਲਿਆ ਸਾਡਾ। ਸਾਡਾ ਤਾਂ ਵੈਰੀਓ ਬਹੁਤ ਆ।
ਲਓ ਜੀ ਬਾਈ, ਰਹਿ ਗਏ ਪੰਜਾਹ।
ਕੰਮ ਭਈਏ ਕਰਦੇ ਆ, ਬਸ ਮੇਰੀ ਹੁੰਦੀ ਹੈ, ਚਾਹੇ ਗੋਭੀ ਸਰੋਂ ਕੱਢਦੇ ਆ, ਚਾਹੇ ਉਹ ਗੋਭੀ ਸਰੋਂ ਵੀ ਚਕਾਉਣੀ ਪਈ, ਆਪ ਹੀ ਭਰੀਏ ਚਕਾਉਣੀ।
ਹਾਂ ਹੈ ਅੰਕਲ,
ਆ ਜਾ ਯਾਰ।
ਨਹੀਂ ਪੰਜਾਹ ਹੋ ਜੂਗੀ।
ਹਾਂ, ਪੰਜਾਹ ਕੁਆਂਟਲ ਹੋ ਜਾਣੀ।
ਆਮਨੇ ਕਰਤੀ ਪਾਲਟੀ।
ਹੂੰ ਘਰ ਦੀ ਬਹੁਤ ਪਾਰਟੀ ਲਵਾਤਾ ਤੇ
ਆ ਮੁੰਡੇ ਨੂੰ ਲਓ ਜੀ ਵਿੱਚ।
ਹਾਂ ਬਾਈ, ਕਿਹੜਾ ਦਿੱਤਾ ਕਿਹੜਾ ਦਿੱਤਾ ਜੀ?
ਲਵਾ ਆ ਲੱਤਾ ਬਾਈ Oppo F nine F twenty nine five G।
ਲਓ ਜੀ ਬਾਈ, ਉਹੀ ਕੰਮ ਹੋਇਆ ਪਿਆ, ਤੀਹ ਵਾਰ ਫਸਿਆ ਟਰੈਕਟਰ। ਚੜਾਈ ਪਾ ਕੇ ਹੁਣ ਟੋਚਨ ਪਾ ਕੇ ਚੜੂਗਾ ਕਹਿੰਦੇ ਸਿਰੇ ਪਰ। ਟਾਰਜਨ ਵੈਲੀ ਪਾਇਆ ਮੂਰੇ, ਟਰਾਲੇ ਦਾ ਟਾਇਰ ਚੱਕ ਹੋ ਗਿਆ ਬਾਈ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂਜੀ ਅੰਕਲ ਜੀ,
ਸਤਿ ਸ੍ਰੀ ਅਕਾਲ ਜੀ।
ਲੱਭ ਗਿਆ ਬੰਦਾ ਕੋਈ?
ਹਾਂਜੀ, ਕੱਲ ਮਿਲ ਗਈ ਸੀ ਲੇਬਰ।
ਮਿਲ ਗਈ ਦੀ
ਹਾਂਜੀ, ਲੇਬਰ ਪੁਰਾਣੀ ਆ ਵਿਚਾਰੀ, ਆਪਣੇ ਪਹਿਲਾਂ ਕੰਮ ਕਰਕੇ ਗਏ ਹੋਏ ਆ, ਪੰਦਰਾਂ ਸਾਲ ਹੋ ਗਏ ਨਾ।
ਅਗਰ ਹੈ ਕੋ ਰੇਟ ਰੂਟ ਮੱਕੀ ਦਾ ਕਢਾਉਣੇ ਐਤਕੀ?
ਠੀਕ ਆ,
ਹਾਂ ਛੋਟੂ ਗੀਤ ਬੰਦ ਕਰ। ਹੈਂ ਕਿਤਨਾ ਹੈ?
ਠੀਕ ਆ।
ਤਿੰਨ ਕੁ ਸੌ ਹੈਗਾ?
ਤਿੰਨ ਸੌ ਹੈ।
ਤਿੰਨ ਕੁ ਸੌ ਤਾਂ ਅੰਕਲ ਆਪਾਂ ਮੰਗਣ ਉੱਥੇ ਹੀ ਪੁੱਛ ਕੇ ਆਏ ਤੇ ਫੈਕਟਰੀ।
ਹਾਂ,
ਉਹ ਕਹਿੰਦੇ ਬਾਈ ਕੁੱਕੜੀ ਲਿਆਓ,
ਕੁੱਕੜੀ ਦਾ ਕੱਲ ਕੁੱਕੜੀਆਂ ਦਿਖਾ ਕੇ ਆਏ ਫਿਰ।
ਸੈਂਪਲ ਦੇਖ ਕੇ ਫੇਰ ਰੇਟ ਹੈ, ਵੀ ਜਿਹੜਾ ਵਿੱਚ ਦਾਣਾ ਏ ਉਹ 'ਚ ਦੁੱਧ ਨਹੀਂ ਹੋਣਾ ਚਾਹੀਦਾ, ਫੇਰ ਰੇਟ ਵੱਧ ਹੈ ਅੰਕਲ।
ਤੇ ਹਾਂਜੀ, ਤੇ ਠੰਡੇ ਦੇ।
ਫਿਰ ਡਾਂਡੇ ਦਾ ਵੀ ਵਜਨ ਘਟਦਾ ਹੋਣਾ
ਹਾਂ ਹਾਂ,
ਬਾਈ। ਹੁਣੇ ਗੇਰ ਦੋ ਤਿੰਨ ਸੌ ਨੂੰ ਵੀ ਕੋਈ ਘੱਟ ਨਹੀਂ।
ਬਸ ਬਸ, ਉਹ ਅਮਨੇ ਜਿਹੜੀ ਤਾਂ ਹੁੰਦੇ ਨੇੜੇ ਤੇੜੇ ਕੋਈ ਘਰਾਂ ਦੇ ਕੋਲ, ਉਹਦੀ ਤਾਂ ਗੱਲ ਹੈਗੀ ਵੱਖਰੀ, ਤੇ ਜਿਹੜੀ ਇਹ ਆ, ਇਹ ਆ ਦੂਰ।
ਹੂੰ
ਇੰਨੀ ਸਫਰ ਕੋਈ ਬਹਿਣਾ ਨਹੀਂ ਆਈਆਂ ਨਾ ਕੋਈ ਲਾਗਾ ਕੋਈ ਲਾਇਆ, ਇੱਕ ਦਿਨ ਚ ਕੰਮ ਕਰ ਜਾਣਾ।
ਮੈਂ ਕਹਿੰਦਾ ਜੇ ਸੂਰ ਜਾਂ ਬਹਿਣਾ ਇੱਕ ਦਿਨ 'ਚ ਕੰਮ ਕਰ ਦੇਣਾ।
ਤਾਂ ਹੁਣ ਵਜਨ ਹੈਗਾ ਇਹਦੇ ਚ, ਵਜਨ ਬਹੁਤ ਆ, ਇੱਕ ਸੰਘਣੀ ਬਹੁਤ ਆ।
ਮਸ਼ੀਨ ਗਏ ਬੀਜੀ ਦੀ ਬਾਈ, ਇਹ ਸ਼ਕਤੀਮਾਨ ਦੀ ਨਵੀਂ ਮਸ਼ੀਨ ਆਈ ਤੀ, ਉਹਦੇ ਨਾਲ ਬੀਜੀ ਦੀ। ਬਾਕੀ ਲੇਬਰ ਮਨਸੂਆ ਪਿੰਡ
ਮੈਂ ਲੇਬਰ ਹੈਗੀ ਜੀ ਆਪਣੀ ਇੱਥੇ ਦੀ, ਆਓ ਘਰ ਰਹਿੰਦੇ ਆ।
ਠੀਕ ਬਾ ਠੀਕ ਆ। ਪੰਜ ਬੰਦੇ, ਛੇ ਜਾਣੇ।
ਕਿ ਹਨੀ
ਪੋਲੀ ਬਾਈ ਵੀਹ ਕਿਲੋ ਦੀ ਮਾ
ਨਾ ਉਹਦੀ ਕਾਫੀ ਕਹੀ ਆ, ਦੇਖਾਂ ਤਾਂ
ਇੱਕ ਵੱਧ ਹੋਊਗੀ ਹੋਊਗੀ ਵੀਹ ਕੁ ਦੀ ਤਾਂ ਭਾਈ। ਵਜਨ ਹੈ ਸਿਰੇ ਦਾ, ਕਹਾਰਾ ਟਾਂਡਾ ਏ, ਤੀਹ ਦੀਆਂ ਹੋਊਗੀ ਅੰਕਲ। ਹਾਂ
ਪੈਂਤੀ ਚਾਲੀ ਕਿਲੋ ਤੇ ਘੱਟ ਨਹੀਂ ਹੈਗੇ। ਕੁੱਕੜੀ ਉਹ ਨਹੀਂ ਰੀ, ਕੁੱਕੜੀ ਦਾ ਵਜਨ।
ਓਏ ਇਤਨਾ ਵਜਨ ਚੱਕ ਲੇਗੇ। ਆ ਤਾਂ ਮੁੰਡਾ ਮੈਨੂੰ ਛੋਟਾ ਜਿਹਾ ਲੱਗ ਆ, ਜਮਾਂ ਹੀ ਜਵਾਕ ਜਿਹਾ ਲੱਗਦਾ ਅੰਕਲ।
ਹਾਂ, ਥੱਲੇ ਤੇ ਵੜਦੇ, ਥੱਲੇ ਤੇ, ਸ਼ਾਬਾਸ਼। ਕੋਈ ਨਹੀਂ, ਕੋਈ ਨਹੀਂ, ਮਿਹਨਤੀ ਮੁੰਡੇ ਆ।
ਜੱਗਾ ਆਉਂਦਾ ਬਾਈ ਮਹਿੰਦਰਾ ਲੈ ਕੇ ਟਰੈਕਟਰ ਪਿੱਛੇ ਪਾਇਆ ਵਾ ਚੌਦਾਂ ਫੁੱਟ ਟਰਾਲਾ। ਅਸੀਂ ਮੂਹਰੇ ਆ ਗਏ, ਉਹ ਪਿੱਛੇ ਆਉਂਦਾ ਬਾਈ। ਪਹਿਲਾਂ ਉਹ ਪਰਲੀ ਲੱਦਣੀ ਆ, ਫਿਰ ਆਹ ਲੱਦਣੀ ਆ। ਮੱਕੀ ਦਾ ਕੰਮ ਤਾਂ ਉਹ ਆ ਬਾਈ, ਇਹ ਟਾਈਮ ਟੂ ਟਾਈਮ ਲੱਦ ਹੋ ਗਈ ਲੱਦ ਹੋ ਗਈ, ਧੁੱਪਾਂ ਕੇ ਸੁੱਕ ਜਾਂਦੀ ਹੈ। ਧੁੱਪਾਂ ਵੀ ਬਹੁਤ ਤੰਗ ਕਰਦੀ ਹੈ। ਬਾਕੀ ਕੱਦ ਘੱਟ ਦੇਖ ਲਓ ਬਾਈ, ਇਹ ਬੀਜ ਮੁੱਲ ਦਾ ਹੀ ਲਿਆਂਦਾ ਤਾਂ। ਕੁੱਕੜੀਆਂ ਤੁਹਾਡੇ ਸਾਹਮਣੇ ਪਈਆਂ ਵੇ ਸਾਰੀਆਂ ਨੂੰ।
ਅੰਕਲ ਜੇ ਇਹ ਸਮਝ ਲੈ ਵੀ ਇੱਕ ਦਿਨ ਪਈ ਰਹਿ ਜਵੇ, ਧੁੱਪ ਨੇ ਕਮਲਾ ਲੈਣੀ
ਕੋਈ ਨਹੀਂ ਹੁੰਦਾ ਤੇ ਰਾਤ ਵੱਢੀ ਆ ਜਿਹਦਾ ਕਮਲਾ ਜਾਂਦੇ, ਬਹੁਤ ਸੋਹਲ ਚੀਜ਼ ਆ, ਸਬਜ਼ੀ ਵਾਲਾ ਕੰਮ ਆ ਯਾਰ ਇਹਦਾ।
ਵੀ ਦੋ ਦਿਨ ਤੱਕ ਖਤਮ ਹੋ ਜੂਗੀ।
ਖਤਮ ਖਤਮ, ਫਿਰ ਲੰਦਾ ਵੀ ਨਹੀਂ ਕੋਈ।
ਹੂੰ ਉਹ ਵੀ ਹਰੀ ਹਰੀ ਉਹ ਭਾਲਦੇ ਆ।
ਉਹ ਵੀ ਬਸ ਹਰੀ ਜਾਂਦੇ ਟੁੱਕ ਦੇਣੀ ਸੌ ਗਾਂ ਆ ਜਿੱਥੇ ਛਿੱਟ ਕੇ ਆਉਣੀ ਆ, ਉੱਥੇ ਥੋੜੋ ਚੱਲੀ ਆ, ਇਹਦਾ ਘਰਾਂ ਚੱਲੀ ਆ ਕਿਸੇ ਦੇ ਫਾਰਮ 'ਚ।
ਅੱਛਾ ਅੱਛਾ, ਆ ਟੁੱਕ ਕੇ ਪਾਰ ਨਹੀਂ ਜਾਂਦੀ ਉਹ।
ਉਹਨਾਂ ਦੇ ਜਾਂਦੇ ਹੀ
ਬਾਈ ਮੱਕੀ ਹੈ ਵੀ ਬਹੁਤ ਲੱਗੀ ਵੀ ਹੈ,
ਬਹੁਤ ਜ਼ਿਆਦਾ ਜਿੰਨਾ ਉਹ ਆ ਉਨਾ ਹੀ ਉਹ ਚਾਲੀ ਚਾਲੀ ਕਿਲੋ ਦੀ ਭਾਰੀ ਦੇ ਵਿੱਚ ਵਿੱਚ।
ਬੀਜ ਵੀ ਵਧੀਆ ਪਾਇਆ ਤਾ ਆਪਾਂ ਲਿਆ ਕੇ,
ਬੀਜ ਵਧੀਆ ਵੀ ਤਾਂ ਬੀਜ ਪਾਇਆ ਬਹੁਤ ਆ, ਜ਼ਿਆਦਾ ਪਾਤਾ ਸਾਲਾ ਦੋ ਕਿੱਲੇ ਜਿੰਨਾ ਬੀਜ ਪਾਤਾ ਕਿੱਲੇ 'ਚ।
ਜ਼ਿਆਦਾ ਪਾਇਆ ਤਾ। ਹੂੰ ਉਹ ਚੀਜ਼ ਦਾ ਫਰਕ। ਚੱਕ ਦੋ ਫੱਟੇ।
ਅਜੇ ਤਾਂ ਥੋੜਾ ਜਿਹਾ ਮਹੀਨਾ ਆ ਨਹੀਂ ਹੋਇਆ ਉਰੇ ਮਕਾਨ ਚੱਲ ਜਗੇ ਨਾ, ਡੰਗਰਾਂ ਦਾ ਸਾਈਡਾਂ ਸੁੱਟਣ ਦਾ ਕੰਮ ਚੱਲਦਾ, ਨਹੀਂ ਤਾਂ ਬਹੁਤ ਫਰਕ ਪੈ ਜਾਣਾ, ਤਾਂ ਹੋਰ ਚੱਲ ਹੋਣਾ ਤਾਂ ਕੰਮ।
ਹੂੰ ਨਹੀਂ ਹੋਰ ਪਤਾ ਹੋਣੀ ਸੀ। ਹੂੰ ਲਓ ਜੀ ਬਾਈ ਪਹੁੰਚ ਗਿਆ ਪਝੱਤਰ। ਅੰਕਲ ਇਹ ਆਲ ਰਾਊਂਡਰ ਆ ਪਝੱਤਰ।
ਹਾਂਜੀ ਹਾਂਜੀ,
ਹਾਂ ਛੋਟੇ ਕੰਮਾਂ ਨੂੰ। ਉਹ ਦਾਤੀ ਪਈ ਐ। ਇਹ ਪਾਣੀ ਬੱਲੇ ਬੱਲੇ, ਰਾਤ ਮੀਂਹ ਪੈ ਗਿਆ।
ਉਹ ਪਾਣੀ ਲਾ ਬੈਠੇ ਤੇ ਇਹਨੂੰ ਵੀ ਲੇਟ ਵੱਢਣੀ ਆ।
ਹਾਂ ਹਾਂ ਉਧਰ ਹੀ ਫੋਨ ਆ ਗਿਆ।
ਫਾਰਮ ਵਾਲੇ ਦਾ ਫੋਨ ਆ ਕੇ ਵੀ ਅੱਛੇ ਲੈ ਗਿਆ ਤਾਂ ਭਾਈ ਇਹ ਗਲੋਰੀ ਉਰੇ
ਉਹ ਤੇਰੇ ਭਲਾ ਹੋ ਜੀ। ਚੱਲ ਵੀ ਬਾਈ ਲਦਾਈ
ਆ ਜਾ ਬਾਈ,
ਅੰਕਲ ਚਕਾਉਣੀ ਪੈਣੀ ਐ।
ਉਰੇ ਆ ਜਾ, ਉਰੇ ਭਾਰੀ ਬਹੁਤ ਆ ਭਾਰੀ, ਉਰੇ ਆ ਜਾ ਪਹਿਲਾਂ, ਇੱਥੇ ਨਹੀਂ ਚੱਕਦੀ ਏ।
ਆਹੋ ਕੱਲੇ ਨਾ ਜ਼ੋਰ ਮਾਰੋ। ਬਾਜੇ ਬਾਜੇ ਬੰਦੇ ਦਾ ਜਿੱਦਣ ਅਸੀਂ ਮੌਲੀ ਪਰਸੇ ਲਿਆਏ ਯਾਰ, ਉਹ ਜਮਾਂ ਹੀ ਛੋਟੀ ਜਿਹੀ ਪੂਲੀ ਵੜਦੇ ਆ।
ਇਹਨਾਂ ਨੇ ਬੜੀਆਂ ਬੰਨ ਲਈਆਂ।
ਇਹ ਤਾਂ ਕੱਚਿਆਂ ਕੇ ਢੇਰ ਦਲ ਕੇ
ਇਹਨਾਂ ਨੂੰ ਟੰਗ ਘੱਟ ਹੈ
ਆ ਜਾ ਬਾਈ,
ਮੂਰੇ ਫੜ, ਮੂਰੇ ਫੜਾ, ਮੂਰੇ ਦੋ ਬੰਦਾ ਮੂਰੇ ਫੜਾ, ਦੋ ਬੰਦੇ ਉਰੇ ਤੇ ਫੜਾਓ।
ਲਾ ਭਾਈ ਭਾਰੀ ਜ਼ਿਆਦਾ ਬਾਤਾ ਕੁੱਕੜ ਖਾਨਾ।
ਭਾਈ। ਇੱਕ ਦੇਖ ਲੈ, ਜਿਹੜੇ ਅਸਲੀ ਬੰਦੇ ਉਹ ਪੂਲੀ ਜੀ ਬੰਦੇ ਅੰਕਲ, ਆਪਾਂ ਨੇ ਦੇਖਿਆ ਨਹੀਂ ਯਾਰ। ਇੱਕ ਵਾਰ ਆਪਾਂ ਲੈ ਕੇ ਆਏ ਅੰਕਲ ਦੋ ਕੁ ਸਾਲ ਪਹਿਲਾਂ ਰੰਗੇ ਤੇ।
ਆਹੋ,
ਹੈਂ
ਪਿਛਲੇ ਸਾਲ ਦਾ ਟਰੈਕਟਰ ਲਿਆਂਦਾ ਮਹਿੰਦਰਾ,
ਹਾਂ ਯਾਰ,
ਉਹਨਾਂ ਨੂੰ ਪਤਾ ਤਾਂ ਫਿਰ ਉਹ ਤਾਂ ਮਾੜੇ ਹੀ ਬੰਦੇ ਤੇ।
ਉਹਨਾਂ ਦਾ ਰੋਜ਼ ਦਾ ਕੰਮ ਹੈ।
ਆ ਜਾ ਪੁੱਤ ਓਏ।
ਮੂਰੇ ਜਾਂ ਮੂਰੇ ਦੋ ਬੰਦਾ ਮੂਰੇ ਲੈ, ਦੋ ਪਿੱਛੇ ਆ ਜਾ।
ਯਾਰ ਭਾਈ।
ਅੰਕਲ ਅੱਜ ਨਸ਼ਾ ਹੀ ਹੋ ਗਿਆ ਚਕਾਉਣ ਦਾ।
ਆ ਜਾਵੇ ਆ ਜਾਵੇ ਸਾਥੀ, ਇਹਨਾਂ ਨੇ ਭਰੀਆਂ ਮੁੰਡੇ ਤੇ ਅਣਜਾਣ ਭਰੀਆਂ ਪਾ ਲੀਆਂ ਥੋੜੀਆਂ ਬਾਲੇ ਇਹਨਾਂ ਨੇ, ਦੂਏ ਲੋਟ ਬਚੇ ਆ ਜੇ ਬਚੇ ਆ, ਨਿਆਣੇ ਆ ਉਹ, ਭਈਏ ਨਹੀਂ ਹੈਗੇ ਇਹ ਨਿਆਣੇ।
ਹੂੰ ਓਵਰ। ਹੂੰ ਮੈਂ ਤਾਂ ਆਇਆ ਮੈਂ ਕਿਤੇ ਮੱਕੀ ਦਾ ਹੀ ਨਸ਼ਾ ਹੋ ਗਿਆ, ਮੱਕੀ ਦਾ ਹੀ ਨਸ਼ਾ ਹੋ ਗਿਆ
ਹਾਂ ਚੱਲ ਆਇਆ ਤਾਂ ਹੁੰਦਾ ਹੀ ਆ ਯਾਰ,
ਵੀ ਨਸ਼ੇ ਕਰ।
ਸਮਾਨ ਬਹੁਤ ਪਾਇਆ ਤਾਂ ਸਾਲੀ ਚ। ਆ ਜਾ ਵੀ ਸਾਥੀ,
ਪਰ ਅੰਕਲ ਵਜਨ ਤਾਂ ਚਾਹੀਦਾ ਹੈ।
ਵਜਨ ਬਥੇਰਾ ਹੋ ਜਾਣਾ, ਬਹੁਤ ਕਿਰਪਾ ਹੋ ਜਾਣੀ ਮਹਾਰਾਜ ਦੀ। ਵਾਲਾ ਦੇਖ ਤਾਂ ਸਹੀ, ਮੁੰਡੇ ਅਜੇ ਨਵੇਂ ਆ।
ਮੁੰਡੇ ਹੈਗੇ ਹਲਕੇ ਬਾਈ, ਇਹ ਸਮਝ ਲਓ ਤਿੰਨ ਮੁੰਡੇ ਹਲਕੇ,
ਮੈਂ ਵੀ ਪੜ੍ਹ ਕੇ ਗਿਆ ਮੱਲਣਾ ਤਾਂ ਅੱਗੇ ਆਪ ਕਰਦੇ ਹੁੰਦੇ ਤੇ ਆ ਤਾਂ ਗੱਲੇ ਕੁਛ ਨਹੀਂ।
ਤਿੰਨ ਮੁੰਡੇ ਹਲਕੇ ਆ, ਤਿੰਨ ਮੁੰਡੇ ਹਲਕੇ, ਦੋ ਤਾਂ ਵਿਚਾਰੇ ਹੈਗੇ ਬਜ਼ੁਰਗ।
ਆ ਜਾ ਜੀ ਪਹਿਲਵਾਨ, ਕੰਮ ਕਰਦਾ ਸਰੀਰ ਲੱਭੜ ਵਧੀਆ ਰਹਿੰਦਾ। ਹਾਂ
ਨਹੀਂ ਬਿਮਾਰੀ।
ਹਾਂ
ਦੇਖੋ ਬਾਈ ਖੰਬੇ ਦੀ ਜੜਮਾ ਵੀ
ਭਾਈ ਆਪਣਾ ਬੀਜ ਵਧੀਆ, ਜੇ ਕਿਤੇ ਘਰ ਦੇ ਕੋਲ ਹੁੰਦੀ ਅਸੀਂ ਪਕਾ ਲੈਣੀ ਸੀ, ਗਾਇਆਂ ਨੂੰ ਨਜ਼ਾਰੇ ਆ ਜਾਣੇ ਤੇ ਯਾਰਾ।
ਇਹ ਆਖਣ ਨਹੀਂ।
ਦੇਖ ਤਾਂ ਸਹੀ, ਕੋਈ ਝਾੜ ਦਾ ਪੱਤੋ ਰਹਿਣਾ ਤਾਂ ਕੁੜੀ ਦਾ।
ਆ ਆ ਦੇ ਲਾ ਅੰਕਲ, ਤੂੰ ਤਾਂ ਖੰਬੇ ਦੀ ਜੜਮਾ ਵੀ ਹੋ ਗਿਆ।
ਹਾਂ
ਇਹ ਦੇਖ ਲਓ ਬਾਈ ਆਪਣੇ ਆਪੇ ਹਰੇਕ ਜਗ੍ਹਾ ਹੋ ਜਾਂਦੇ ਆ। ਆ ਉਹ ਵੀ ਹੋਇਆ ਪਿਆ ਇੱਕ, ਉਹ ਚ ਬੱਚੇ ਦੀ ਜੜਮਾ ਹੋਇਆ ਪਿਆ। ਉਹੀ ਕੰਮ ਹੋ ਗਿਆ ਬਾਈ, ਦੋਹੇ ਟਾਇਰ ਗਿਰ ਗਏ। ਕਹੀ ਆਉਣੀ ਐ। ਲਓ ਜੀ ਬਾਈ ਸਵੇਰੇ ਹੀ ਮੂੰਹ ਬਣਾਉਂਦੇ ਤੇ
ਸੁੱਕੇ ਜੇ ਕੰਮ ਹੋ ਗਿਆ, ਕਹਿੰਦੇ ਗੰਨਾ ਲੱਦਣਾ ਚਾਹੀਦਾ ਖੇਤ ਮਾ ਢਾਈ ਸੌ ਕੁਆਂਟਲ ਮੱਕੀ ਦੀ ਟਰਾਲਾ ਫੜ ਲਿਆ ਸਾਡਾ। ਸਾਡਾ ਤਾਂ ਵੈਰੀਓ ਬਹੁਤ ਆ।
ਤੇ ਖਾਲ ਨੇ ਫੜ ਲਿਆ ਟਰਾਲਾ ਹੈ।
ਉਹ ਖਾਲ ਨਹੀਂ ਤੂੰ ਮੋੜੇ ਵਾਲੀ ਸਾਈ ਡਰ ਕੇ ਜੇ ਤੂੰ ਟਰੈਕਟਰ ਚਲਾਉਂਦਾ ਪਤਾ ਨਹੀਂ ਕਾਹਤੇ
ਉਹ ਦੂਆ ਲੋ ਲਾਇਆ ਵਾ ਟਾਇਰ, ਕਿੰਨਾ ਕੁ ਗੇੜਾ ਦਾ
ਚਮਕੌਰ ਵਾਲੇ ਬਿੰਦੇ ਬਣਾ ਟਰੈਕਟਰ ਨਹੀਂ ਚਲਾਉਂਦਾ,
ਜੇ ਕਿ ਉਹ ਕਿਵੇਂ ਖਿੱਚੀ ਜਾਂਦੇ ਯਾਰ।
ਡਰ ਕੇ ਟਰੈਕਟਰ ਚਲਾਉਂਦਾ ਤਾਂ ਖਾਲ ਮੈਂ ਟਰਾਲੀ ਫਸਾਤੀ। ਮੈਂ ਕਿਹਾ ਕਾਹਨੂੰ ਘੋਲ ਕਰਨੀ, ਮੈਂ ਉਤਰਨ ਲੱਗਿਆ ਤਾਂ ਮੈਂ ਚੱਲ ਲੈ ਜਾਣੀ ਤਾਂ ਤਾਂ ਜੋੜਾ ਹੀ ਇਕੱਠਾ ਖਾਲ ਨਾ ਸਿੱਟਤਾ, ਪਹਿਲਾਂ ਇੱਕ ਟਾਇਰ ਸੁੱਟਣਾ ਤਾਂ ਫਿਰ ਦੂਆ ਲੰਘ ਜਾਣੀ ਸੀ, ਫਿਰ ਤਾਂ ਰੋਕ ਲਿਆ।
ਹਾਂ ਉਹ ਨਹੀਂ ਬਾਈ ਮੈਂ ਦੇਖ ਲਈ ਉਰੇ ਬਾਈ, ਆ ਖਾਲ ਇਹੋ ਜਿਹੀ ਹੈ ਨਾ, ਉਹ ਪੰਜ ਸੱਤ ਵਾਰ ਟਰਾਲਾ ਵੀ ਵੱਜ ਲਿਆ, ਹਿੱਲੀ ਨਹੀਂ ਹੈਗੀ। ਪਿੰਡ ਵਾਲੀ ਤਾਂ ਦਬ ਜਾਂਦੀ, ਸਾਡੇ ਵਾਲੀ ਤਾਂ। ਟਾਇਰ ਤਾਂ ਮੈਂ ਕਿਸੇ ਨੂੰ ਕਹਿਨੂੰ ਬਾਪੂ ਤੇਰੇ ਨੂੰ ਕਿ ਚਾਹੀਦੀ ਹੈ।
ਉਧਰ ਹੀ ਗਾਲ ਵੱਢ ਗਈ।
ਉਹ ਤਾਂ ਬਾਈ ਬਹੁਤ ਜਾਨ ਆਇਆ ਟਰੈਕਟਰ ਮਾ ਵੀ।
ਬਸ ਹੁਣ ਇੱਧਰ ਨੂੰ ਨਹੀਂ ਜਾਣਾ ਹੈਗਾ, ਹੁਣ ਉਹ ਉੱਥੇ ਨੂੰ ਜਾਣਾ ਏ। ਉਹ ਦੇਖੂਗੇ ਫੇਰ ਕਿਹੜੀ ਵੱਢਣੀ। ਆ ਜਾ ਹਲੇ। ਕਿਹੜੀ ਕਿਹੜੀ? ਉਹ ਫੇਰ ਖੜ ਗਿਆ, ਚੜਾਈ ਜ਼ਿਆਦਾ ਏ। ਅੱਜ ਜੌਂਡੀਅਰ ਲਿਆਉਣਾ ਤਾਂ ਬਾਈ, ਆ ਛੋਟਾ ਲਿਆਂਦਾ। ਇਹ ਵੀ ਹਟਦਾ ਨਹੀਂ ਬਾਈ, ਖਤਰੋਂ ਦੇ ਖਿਲਾੜੀਆਂ ਵਾਂਗਾਂ ਰਿਸਕ ਲੈਂਦਾ ਜੱਗਾ। ਸਿੱਧਾ ਨਹੀਂ ਚੜਦਾ, ਟੇਢਾ ਚੜ ਜਾਂਦਾ। ਇਹ ਮੁੰਡਾ ਵੀ ਡਰਦਾ ਨਹੀਂ ਹੈਗਾ ਬਾਈ। ਇੱਕ ਫੁੱਟ ਖੜੀ ਹੈ ਧੜਾ, ਦੇਖ ਲੈ। ਕਿਹੜਾ ਮੈਂ ਚੜਾਉਣਾ ਹੀ ਚੜਾਉਣਾ, ਚੜਾ ਕੇ ਹਟਿਆ। ਪਹਿਲਾਂ ਸਿੱਧਾ ਪੰਗਾ ਲੈ ਲਿਆ ਤਾਂ ਫੇਰ ਟੇਢਾ ਚੜ ਗਿਆ। ਚੱਲ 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 ਬਸ। ਲਓ ਜੀ ਭਾਈ, ਰਹਿ ਗਏ ਪੰਜਾਹ।
ਕੰਮ ਭਈਏ ਕਰਦੇ ਆ, ਬਸ ਮੇਰੀ ਹੁੰਦੀ ਹੈ, ਚਾਹੇ ਗੋਭੀ ਸਰੋਂ ਕੱਢਦੇ ਆ ਚਾਹੇ ਉਹ ਗੋਭੀ ਸਰੋਂ ਵੀ ਚਕਾਉਣੀ ਪਈ, ਆਪ ਹੀ ਭਰੀਏ ਚਕਾਉਣੀ।
ਹਾਂ ਹੈ ਅੰਕਲ,
ਆ ਜਾ ਯਾਰ।
ਨਹੀਂ ਪੰਜਾਹ ਹੋ ਜੂਗੀ,
ਹਾਂ, ਪੰਜਾਹ ਕੁਆਂਟਲ ਹੋ ਜਾਣੀ, ਪੰਜਾਹ ਤਾਂ ਹੋ ਜਾਣੀ।
ਪੰਜਾਹ ਹੋ ਜਵੇ ਬਸ, ਠੀਕ ਹੈ। ਵੀ ਹੁਣ ਕੰਮ ਨਿਬੜਿਆ ਪਿਆ ਹੀ ਹੈ ਬਾਈ, ਬਸ ਸਮਝ ਲਓ ਵੀਹ ਕੁ ਭਰੀਆਂ ਰਹਿ ਗਈਆਂ।
ਬਾਬਾ ਇਹ ਇੰਨੀ ਕੇ ਬਹੁਤ ਆ ਥੋੜੀ ਜਿਹੀ।
ਜ਼ਿਆਦਾ ਨਹੀਂ ਲਾਲਚ ਕਰਨਾ।
ਹਾਂ, ਕਿਆ ਫਾਇਦਾ, ਰੱਸਾ ਰੁੱਸਾ ਵੀ ਨਹੀਂ ਲਿਆਂਦਾ ਹੈਗਾ, ਕਹੀ ਨਹੀਂ ਲਿਆਂਦੀ।
ਰੱਸਾ ਜੱਗ ਕਹਿੰਦਾ ਪਾਉਣਾ ਨਹੀਂ
ਲੈ ਇਹਨੂੰ ਬੜਾ ਪਤਾ
ਚਾਹੀਦਾ,
ਚਾਹੀਦਾ ਸਮਾਨ ਤਾਂ ਕੋਲ। ਜੇ ਸ਼ਿਕਾਰ ਕਰਨ ਚਲੇ ਗਏ, ਸਾਡਾ ਹਥਿਆਰ ਹੀ ਨਹੀਂ ਕੋਲੀ, ਫੇਰ ਫੇਰ ਤਾਂ ਵੱਢੂਗਾ ਹੀ ਦੰਦੀ।
ਫੇਰ ਤਾਂ ਫੇਰ ਤਾਂ ਸੂਰ ਦੰਦੀ ਵੱਢੂਗਾ।
ਸਾਰਾ ਕੁ ਕੋਲ ਹੋਣਾ ਚਾਹੀਦਾ।
ਹੂੰ ਲੋੜ ਆ ਵਰਤ ਲਓ, ਨਹੀਂ ਪਿਆ ਏ।
ਨਹੀਂ ਪਿਆ ਤਾਂ ਫੱਟੇ ਨੂੰ ਵੀ ਤਾਂ ਤਾਂ ਫੱਟਾ ਅੱਧਾ ਹੀ ਲਿਆਂਦਾ, ਅੱਧਾ ਖੋਲਿਆ ਵਾ। ਚੱਕ ਬਈ ਚੱਕ ਮੱਲ, ਛੇਤੀ ਕਰ, ਮੇਰੇ ਡੰਗਰ ਭੁੱਖੇ ਪਏ, ਪਾਣੀ ਪਿਲਾਉਣਾ
ਗਰਮੀ ਬਾਈ ਬਹੁਤ ਜ਼ੋਰਾਂ ਤੇ ਆਪਣਾ ਜ਼ੋਰ ਦਿਖਾ ਰਹੀ ਹੈ। ਅੰਕਲ ਦੇ ਡੰਗਰ ਭੁੱਖੇ, ਪਾਣੀ ਪਿਲਾਉਣਾ। ਤੇ ਹੁਣ ਮਾੜੀ ਜੀ ਹਵਾ ਆਈ ਹੈ, ਗਰਮੀ ਬਸ ਕਰਾਉਂਦੀ ਪੂਰੀ।
ਇਹਨੂੰ। ਕੱਲ ਲਾਤਾ ਮੈਨੇ ਸਵੇਰੇ ਪਾਣੀ, ਨਹੀਂ ਤਾਂ ਵਿੱਚ ਬਾੜ ਕੇ ਟਰਾਲਾ ਲਾ ਦੇਣਾ ਤਾਂ।
ਹੂੰ
ਕੱਲ ਪਾਣੀ ਲਾਇਆ, ਅੱਜ ਆਰਡਰ ਆ ਗਿਆ।
ਚਲ ਕੋਈ ਨਹੀਂ ਹੁਣ।
ਹਾਂ।
ਲਓ ਜੀ ਬਾਈ, ਉਹੀ ਕੰਮ ਹੋਇਆ ਪਿਆ, ਤੀਹ ਵਾਰ ਫਸਿਆ ਟਰੈਕਟਰ। ਚੜਾਈ ਪਾ ਕੇ ਹੁਣ ਟੋਚਨ ਪਾ ਕੇ ਚੜੂਗਾ ਕਹਿੰਦੇ ਸਿਰੇ ਪਰ। ਟਾਰਜਨ ਵੈਲੀ ਪਾਇਆ ਮੂਰੇ। ਟਰਾਲੇ ਦਾ ਟਾਇਰ ਚੱਕ ਹੋ ਗਿਆ ਬਾਈ।
ਆਮਨੇ ਕਰਤੀ ਪਾਲਟੀ।
ਹੂੰ ਘਰ ਦੀ ਬਹੁਤ ਪਾਰਟੀ ਲਵਾਤਾ ਤੇ
ਆ ਮੁੰਡੇ ਨੂੰ ਲਓ ਜੀ ਵਿੱਚ।
ਹਾਂ ਬਾਈ, ਕਿਹੜਾ ਦਿੱਤਾ, ਕਿਹੜਾ ਦਿੱਤਾ ਜੀ
ਲਵਾ ਆ ਦਿੱਤਾ ਬਾਈ Oppo F nine F twenty nine five G।
ਦੱਸ ਕਿਹੜਾ ਦਿੱਤਾ
ਵੀਰੇ? ਕਿੰਨਾ ਜੀਬੀ ਦਾ ਪਹਿਲਾਂ ਵਾਲਾ ਫੋਨ ਇਹਦਾ?
ਤਿੰਨ ਬੱਤੀ ਵੀਰੇ।
ਤਾਂ ਹੀ ਐ ਗੁੰਦਾ ਰੱਬ ਨੇ ਯਾਰ।
ਹਾਂ, ਨਹੀਂ, ਆ ਦੇਖੋ, ਇਹ ਚਾਹੇ ਗਿਰ ਵੀ ਜਾਵੇ ਹਨਾ, ਤਿੰਨ ਸੌ ਸੱਠ ਡਿਗਰੀ ਤੇ ਪੈਂਹਠ ਸੌ ਐਮ ਐਚ ਦੀ ਬੈਟਰੀ ਨੇ ਡਾਊਨ ਹੋਣੀ ਇਹਦੀ ਤਾਂ
ਹਾਂਜੀ ਹਾਂਜੀ ਹਾਂਜੀ।
ਇਹ
ਨਹੀਂ ਹੁੰਦੇ ਜੀ।
ਦੋ ਦਿਨ ਕੱਢ ਦੇਗਾ ਨੇ।
ਇੱਕ ਸੌ ਅਠਾਈ ਲਿਆ ਜੀ।
ਹਾਂਜੀ, ਅੱਠ ਇੱਕ ਸੌ ਅਠਾਈ ਵੀਰੇ।
ਠੀਕ ਹੈ ਸ਼ੈਂਪੀ ਬਾਈ, ਖੁਸ਼ ਆ?
ਓਕੇ ਓਕੇ ਹਾਂ,
ਜੇਬ ਜੇਬ ਢਿੱਲੀ ਹੋ ਗਈ
ਇਹ ਭਾਜੀ
ਇਹ ਵਾਟਰਪ੍ਰੂਫ ਆ ਫਿਰ?
ਇਹ ਉਣਾਸਠ ਆਉਂਦਾ ਦੇਖ।
ਚਾਹੇ ਜੇਬ ਚ ਪਾ ਕੇ ਦਰਿਆ ਚ ਨਹਾਈ ਚੱਲੀਏ,
ਹਾਂਜੀ ਹਾਂਜੀ ਹਾਂਜੀ।
ਹਾਂ, ਆਪਣੇ ਵਾਲੇ ਛੇ ਓਏ,
ਕੋਈ ਚੱਕਰ ਤਾਂ ਨਹੀਂ।
ਦੇਖੋ ਵੀਰੇ, ਕੰਪਨੀ ਨੇ ਕਹਿੰਦੀ ਵੀ ਕੁਝ ਨਹੀਂ ਹੁੰਦਾ, ਪਰ ਨਾ ਪਾਓ ਜ਼ਿਆਦਾ ਵੀਰੇ ਜਰਾ।
ਬਾਈ? ਗੱਲ ਸੁਣ ਲੈ, ਐਨੇ ਐਪਲ ਵਾਲੇ ਵੀ ਨਹੀਂ ਗਰੰਟੀ ਦਿੰਦੇ ਵੀ ਡਬੋਲੋ ਪਾਣੀ 'ਚ।
ਆਹੋ,
ਮਾੜਾ ਮੋਟਾ ਆਏ ਵੀ ਮੀਂਹ 'ਚ ਫਿਰੀ ਆ।
ਹਾਂ, ਮਾੜਾ ਮੋਟਾ।
ਆਪਣੇ ਵਾਲਾ ਅਠਾਸਠ ਹੈ, ਉਣਾਸਠ ਹੈ, ਇੱਕ ਸਟੈਪ ਉੱਪਰ ਹੈ।
ਆਪਾਂ ਤੇ ਉੱਪਰ ਹੈ।
ਹੂੰ
ਲੈ ਖੋਲ ਦੇ ਫਿਰ, ਦੇਖਤਾ ਕਿਆ ਕਹਿੰਦਾ ਵਿੱਚ ਤੇ।
ਲੈ ਸ਼ੈਂਪੀ,
ਲਓ ਵੀਰੇ, ਖੋਲੋ ਜੀ।
ਹਾਂ, ਪੈਸੇ ਵੀ ਦਿਖਾ ਦੇ, ਜੇਬ 'ਚ ਹੈਗੇ ਆ।
ਹੈਗੇ, ਉਹ ਤਾਂ ਕਰੂੰਗਾ ਹੀ ਹੁਣ। ਖੋਲ ਦੋ ਪਰ ਪਾ ਦੋ ਸਿਮ ਕਾਰਡ ਬੁਲਾ ਬੁਲਾ ਦੇਣਾ ਕਰ ਦੋ।
ਮੈਂ ਕਰਨਾ ਜੀ।
ਲੈ ਫੜ ਓਏ,
ਆ ਲੈਮੀਨੇਸ਼ਨ ਖੋਲ ਕੇ ਇਹਦੇ ਚਕਾਓ ਉੱਪਰ ਨੂੰ ਡੱਬਾ।
ਲਓ ਲਓ ਜੀ, ਤੁਸੀਂ ਕਰੋ ਜੀ।
ਸ਼ੈਂਪੀ, ਅਨਬਾਕਸਿੰਗ ਕਰ ਯਾਰ ਤੂੰ।
ਚੱਕ ਬਾਈ ਓਏ, ਖੋਲ
ਸ਼ੱਕ ਫੱਟਾ।
ਖੋਲ ਤਾਂ ਸਹੀ ਉਹਨੂੰ, ਆਏ ਲੈ, ਆਏ ਕਰਦੇ ਨੂੰ, ਆਏ ਚੱਕ ਦੇ ਬਸ।
ਲਾ ਲਾ ਕੇ
ਲਓ, ਖੋਲੋ ਜੀ।
ਲੈ
ਤਾੜੀਆਂ ਮਾਰ ਆਉਨੇ ਓਏ।
ਤਾੜੀਆਂ
ਤਾੜੀਆਂ ਕਲੈਪਿੰਗ ਹੈ।
ਬਾਈ।
ਠੀਕ ਹੈ ਬਾਈ।
ਬਾਈ, ਕੰਪਨੀ ਦੇਖ ਲੈ, ਕਵਰ ਵੀ ਦਿੰਦੀ ਹੈ ਨਾਲ।
ਹਮਨੇ ਕਿੰਨੇ ਪੈਸੇ ਲਵਾਤੇ? ਖਾਸੇ ਲਵਾਤੇ।
ਲਵਾ ਵਿਚਾਰਾ ਕਹਿ ਪਹਿਲਾਂ ਪਹਿਲਾਂ ਭਾਜੀ ਪਤਾ ਕਿਆ, ਪਹਿਲਾਂ ਕਹਿੰਦਾ ਦਸ ਹਜ਼ਾਰ, ਫਿਰ ਲਿਆਂਦਾ ਵੀਹ, ਪਰ ਹੁਣ ਪੱਚੀ ਲਵਾ ਤੇ ਥੋੜਾ ਜਿਹਾ ਟਾਈਮ ਹੋਰ ਰੁਕ ਜਾਂਦਾ, ਤੀਹ ਲਵਾ ਲੈਣਾ ਦਾ।
ਪੈਸੇ ਨਾ ਪੁੱਛ।
ਆਈਫੋਨ ਹੀ ਲਾਉਣਾ ਤਾਂ। ਲੈ ਬਾਈ,
ਲੈ ਸ਼ੈਂਪੀ, ਕਵਰ ਵੀ ਮਿਲ ਗਿਆ ਤੇਰਾ।
ਆਹੀ ਮਿਲੂਗਾ ਕਵਰ ਨਾਲ,
ਹਾਂ ਹਾਂ,
ਵੀਰੇ, ਇਹਦੇ ਮੈਂ ਜ਼ਿਆਦਾ ਸੇਫਟੀ ਹੈ ਭਰਾ, ਇਹਦੇ ਮੈਂ ਜ਼ਿਆਦਾ ਸੇਫਟੀ, ਭਾਵੇਂ ਹੋਰ
ਹੋਰ ਨਹੀਂ ਮਿਲੂ ਹੈ।
ਹੋ ਗਈ ਬਾਈ ਪਾਰਟੀ।
ਤੁਸੀਂ ਟਰਾਈ।